ਛਿੱਤਰ ਲਾ ਕੇ ਮਗਰ ਪਿਆਓ ਹੁਣ ਸਾਰੀਆਂ ਉਹਨਾਂ ਦੇ ਝਾੜੂ ਵਾਲੇ ਦੇ ਨੇ, ਹੋਰ ਕਿਸੇ ਦੇ ਸਾਲੇ ਨਹੀਂ ਲੱਗਦੇ। ਸਾਡੀ ਵੋਟ ਆਪਦੀ ਆ ਖੁਦ, ਅਸੀਂ ਪਾ- ਪਾਗੇ ਚਾਹੇ ਨਾ ਪਾਗੇ ਕਿਸੇ ਨੂੰ।
ਮੇਰੇ ਘਰ ਆ ਤਾਂ ਅਧਰੰਗ ਹੈ। ਪਹਿਲਾਂ ਮੇਰਾ ਪੁੱਤ ਮੁੱਕ ਗਿਆ, ਤਿੰਨ ਬੱਚੇ ਆ ਸਾਡੇ। ਅਸੀਂ ਨੂੰਹ ਸੱਸ ਮਸਾਂ ਦਾ ਕਿਸੇ ਦਾ ਗੋਹਾ ਕੂੜਾ ਕਰਦੀਆਂ, ਕਿਸੇ ਦਾ ਕੁਛ ਕਰਦੀਆਂ, ਅਸੀਂ ਐਂ ਟਾਪਾ ਕਰਦੀਆਂ। ਨੂੰਹ ਮੇਰੀ ਬਾਰਾਂ ਦੀ ਬਾਈ ਸਾਲ ਦੀ ਨੂੰਹ ਆ ਮੇਰੀ। ਪੁੱਤ ਮੇਰਾ ਕੱਲਾ ਸੀ, ਮੁੱਕ ਗਿਆ।
ਨਹੀਂ ਸਰਕਾਰ
ਰੁਜ਼ਗਾਰ ਤਾਂ ਸਰ ਹੁਣ ਜਿਨ੍ਹਾਂ ਦੇ ਜਵਾਕ ਪੜ੍ਹੇ ਲਿਖੇ ਫਿਰਦੇ ਆ ਇੰਨੇ ਇੰਨੇ, ਵੀ ਹੁਣ ਕੱਲੀ ਆਟਾ ਦਾਲ ਤਾਂ ਨਹੀਂ ਖਾਊਗਾ ਅਗਲਾ। ਜਿਹਦੇ ਹੁਣ plus two plus two B A B A ਕਰਕੇ ਜਵਾਕ ਤੁਰੇ ਫਿਰਦੇ ਆ, ਉਹ ਉਹਨਾਂ ਨੂੰ ਇੱਕ ਇੱਕ ਜਵਾਕ ਕਿਸੇ ਦਾ ਲੱਗਿਆ ਹੋਵੇ ਤੇ ਉਹਨਾਂ ਨੂੰ ਆਟੇ ਦਾਲ ਦੀ ਕੀ ਲੋੜ ਪੈਂਦੀ ਆ?
ਲੋਕ ਸਭਾ ਚੋਣਾਂ ਨੇ ਤੇ ਉਮੀਦਵਾਰ ਵੀ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਨੇ ਤੇ ਪਿੰਡਾਂ ਦੇ ਵਿੱਚ ਔਰਤਾਂ ਨੇ ਜੋ ਨਰੇਗਾ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦਾ ਕੀ ਕਹਿਣਾ ਹੈਗਾ, ਕੀ ਉਹਨਾਂ ਦੀਆਂ ਮੰਗਾਂ ਨੇ, ਕਿੰਨੀਆਂ ਕੁ ਪਹਿਲਾਂ ਸਰਕਾਰਾਂ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ। ਸਾਡੇ ਨਾਲ ਨਰੇਗਾ ਦੇ ਵਿੱਚ ਕੰਮ ਕਰਦੀਆਂ ਔਰਤਾਂ ਮੌਜੂਦ ਨੇ। ਬੇਬੇ, ਕੀ ਕੁਝ ਦਿੱਤਾ ਸਰਕਾਰਾਂ ਨੇ ਹੁਣ ਤੱਕ? ਕੀ ਕਿਹੋ ਜਿਹੇ ਹਾਲਾਤ ਨੇ ਘਰਾਂ ਦੇ?
ਸਾਡੇ ਤਾਂ ਮੰਦੇ ਹੀ ਹਾਲਾਤ ਹੈ ਤੇ ਮੰਦੇ ਹੀ ਹੈ ਸਾਡੇ ਤਾਂ। ਸਾਥੋਂ ਕੰਮ ਨਹੀਂ ਹੁੰਦਾਗਾ ਕੋਈ। ਬਸ ਆ ਵੀ ਸਾਨੂੰ ਆਟਾ ਦਾਲ ਵੀ ਸਾਡਾ ਬੰਦ ਕਰੀ ਜਾਂਦੇ ਆ, ਦਸ ਕਿਲੋ ਹੀ ਦਿੰਦੇ ਸਾਨੂੰ ਮਹੀਨੇ ਦਾ। ਮਹੀਨੇ ਨਾਲ ਟੱਪੂ ਦਸ ਕਿਲੋ?
ਮਹੀਨੇ ਦਾ ਕਿੱਥੇ?
ਹਾਂ, ਛੇ ਮਹੀਨਿਆਂ, ਦੋ ਮਹੀਨਿਆਂ ਦਾ ਆ ਗਿਆ, ਇਹ ਟੱਪੂ ਸਾਡਾ ਹੈਂ?
ਬੇਬੇ, ਘਰਾਂ ਦੇ ਹਾਲਾਤ ਕਿਹੋ ਜਿਹੇ ਨੇ ਤੁਹਾਡੇ?
ਬਸ ਸਾਡੇ ਤਾਂ ਬਸ ਕੋਈ ਬੁਰੇ ਹੀ ਹੈ।
ਘਰਾਂ ਵਾਲਾ ਇਹਦਾ
ਕਿਵੇਂ?
ਮੇਰੇ ਘਰ ਆ ਤਾਂ ਅਧਰੰਗ ਹੈ। ਪਹਿਲਾਂ ਮੇਰਾ ਪੁੱਤ ਮੁੱਕ ਗਿਆ, ਤਿੰਨ ਬੱਚੇ ਆ ਸਾਡੇ। ਅਸੀਂ ਨੂੰਹ ਸੱਸ ਮਸਾਂ ਦਾ ਕਿਸੇ ਦਾ ਗੋਹਾ ਕੂੜਾ ਕਰਦੀਆਂ, ਕਿਸੇ ਦਾ ਕੁਛ ਕਰਦੀਆਂ, ਅਸੀਂ ਐਂ ਟਾਪਾ ਕਰਦੀਆਂ। ਨੂੰਹ ਮੇਰੀ ਬਾਰਾਂ ਦੀ ਬਾਈ ਸਾਲ ਦੀ ਨੂੰਹ ਆ ਮੇਰੀ। ਪੁੱਤ ਮੇਰਾ ਕੱਲਾ ਸੀ, ਮੁੱਕ ਗਿਆ।
ਨਹੀਂ, ਸਰਕਾਰ ਤਾਂ ਕਹਿੰਦੀ ਸੀਗੀ ਹਜ਼ਾਰ ਹਜ਼ਾਰ ਰੁਪਏ ਮਹੀਨਾ ਦੇਵਾਂਗੇ,
ਕੁਛ ਨਹੀਂ।
ਕੁਛ ਨਹੀਂ ਦਿੱਤਾ ਸਾਨੂੰ, ਕੁਛ ਨਹੀਂ ਦਿੱਤਾ, ਕੁਛ ਨਹੀਂ
ਦਿੰਦੇ ਨੇ?
ਕਿਵੇਂ ਗ- ਗੱਪ ਮਾਰੀ ਜਾਂਦੇ ਆ?
ਦਿੱਤਾ ਸਾਨੂੰ,
ਗਰੀਬ ਬੰਦਿਆਂ ਨੂੰ ਤਾਂ ਗੱਪ ਮਾਰਦੇ ਆ, ਜਮਾ ਗੱਪ ਮਾਰਦੇ ਨਿਰਾ।
ਅੱਛਾ
ਕਿਸੇ ਨੂੰ ਕਿੰਨੀਆਂ ਬੁੜੀਆਂ ਖੜੀਆਂ, ਕਿਸੇ ਨੂੰ ਕੱਖ ਨਹੀਂ ਮਿਲਿਆ।
ਅੱਛਾ।
ਝੂਠ ਮਾਰ ਮਾਰ ਕੇ ਵੋਟਾਂ ਵੇਲੇ ਮਿੱਠੇ ਹੋ ਜਾਂਦੇ ਆ। ਪਿੰਡਾਂ ਦੇ ਵੀ ਮਿੱਠੇ ਹੋ ਜਾਂਦੇ ਮੂਹਰਲੇ ਤੇ ਬਾਹਰਲੇ ਵੀ ਮਿੱਠੇ ਹੋ ਜਾਂਦੇ ਆ।
ਤੁਸੀਂ ਨਰੇਗਾ ਦੇ ਵਿੱਚ ਆਉਂਦੇ ਹੋ, ਕਿੰਨਾ ਕੁ ਕੰਮ ਮਿਲਦਾਗਾ? ਕੀ ਤੁਸੀਂ ਚਾਹੁੰਦੇ ਹੋ ਵੀ ਨਰੇਗਾ ਦਾ ਕੰਮ ਹੀ ਚੱਲਦੇ ਰਹੇ ਜਾਂ ਕੁਝ ਹੋਰ ਵੀ ਤੁਹਾਨੂੰ?
ਕੱਲੀ ਨਰੇਗਾ ਕੇ ਵੀ ਹਾਂ ਲੜਾਈ ਕਰਕੇ ਲਿਆਉਂਦੇ ਜੀ। ਇਹ ਕਿਹੜਾ ਆਪੀ ਦਿੰਦੇ ਆ? ਇਹਦਾ ਪਿੰਡ ਇਕੱਠਾ ਕਰਦੇ ਆ, ਫੇਰ ਜਾਂਦੀਆਂ ਬੁੜੀਆਂ, ਫੇਰ ਕੰਮ ਮਿਲਦਾ।
ਪੈਸੇ ਆਏ ਨੇ ਨਰੇਗਾ ਦੇ ਟਾਈਮ ਤੇ?
ਹਾਂ, ਨਰੇਗਾ ਦੇ ਹਜੇ ਤੱਕ ਜੀ ਕੁਛ ਲੋਕਾਂ ਦੇ ਆਏ ਆ, ਵਿੱਚ ਵਿਚਾਰੇ ਲੌਂਕਦੇ ਹੈਗੇ।
ਇੱਕ ਤੁਸੀਂ ਦੱਸ ਰਹੇ ਸੀ ਵੀ ਰੁਜ਼ਗਾਰ ਚਾਹੀਦਾ ਸਾਡੇ ਬੱਚੇ।
ਹਾਂ, ਰੁਜ਼ਗਾਰ ਤਾਂ ਸਰ ਹੁਣ ਜਿਨ੍ਹਾਂ ਦੇ ਜਵਾਕ ਪੜ੍ਹੇ ਲਿਖੇ ਫਿਰਦੇ ਆ ਇੰਨੇ ਇੰਨੇ, ਵੀ ਹੁਣ ਕੱਲੀ ਆਟਾ ਦਾਲ ਤਾਂ ਨਹੀਂ ਖਾਊਗਾ ਅਗਲਾ। ਜਿਹਦੇ ਹੁਣ plus two plus two B A B A ਕਰਕੇ ਜਵਾਕ ਤੁਰੇ ਫਿਰਦੇ ਆ, ਉਹ ਉਹਨਾਂ ਨੂੰ ਇੱਕ ਇੱਕ ਜਵਾਕ ਕਿਸੇ ਦਾ ਲੱਗਿਆ ਹੋਵੇ ਤੇ ਉਹਨਾਂ ਨੂੰ ਆਟੇ ਦਾਲ ਦੀ ਕੀ ਲੋੜ ਪੈਂਦੀ ਆ? ਲੋੜ ਹੀ ਨਹੀਂ ਉਹਨਾਂ ਨੂੰ ਤਾਂ, ਨਾ ਕਿਸੇ ਦੇ ਸਰਕਾਰ ਮੂਹਰੇ ਹੱਥ ਬੰਨਣਾ ਪਵੇ ਤੇ ਨਾ ਕਿਸੇ ਦੀ ਭੈਣ ਭਾਈ ਦੀ ਮਿੰਨਤ ਕਰਨੀ ਪਵੇ।
ਸਰਕਾਰਾਂ ਤਾਂ ਕਹਿੰਦੀਆਂ ਅਸੀਂ ਰੁਜ਼ਗਾਰ ਦੇਈ ਜਾਂਦੇ ਆ।
ਹੈਂ, ਫੇਰ ਕੀ ਲੋੜ ਆ? ਕੁਛ ਨਹੀਂ ਜੀ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ ਹੈ।
ਕਿਵੇਂ ਕਿਵੇਂ ਪੱਕੇ ਕਿਵੇਂ?
ਕੰਮ ਜੀ ਸਾਨੂੰ ਫਿਰ ਇਹ ਸਰਕਾਰੀ ਹੋਣਾ ਚਾਹੀਦਾ ਜੀ, ਜਿਹੜਾ ਕੰਮ ਮਿਲਦਾ।
ਅੱਛਾ ਅੱਛਾ
ਹਾਂਜੀ, ਸਾਡੇ ਬੱਚੇ ਨੇ ਜੀ, ਗੁੱਡੀਆਂ ਨੇ ਜੀ, ਤਿੰਨ ਬੇਟੀਆਂ ਨੇ, ਇੱਕ ਬੇਟਾ, ਛੋਟੇ ਛੋਟੇ ਬੱਚੇ ਆ, ਪੜ੍ਹਦੇ ਆ ਜੀ। ਫਿਰ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ, ਛੋਟੀ ਮੋਟੀ ਤਾਂ ਮਿਲੇ ਜੀ ਫਿਰ ਨੌਕਰੀ, ਨਾ ਵੱਡੀ ਜੀ।
ਅੱਛਾ, ਕਿਵੇਂ, ਕੀ ਦੱਸ ਰਹੇ ਸੀ ਤੁਸੀਂ?
ਅਸੀਂ ਐਂ ਦੱਸਦੇ ਹਾਂ ਜੀ, ਪਹਿਲਾਂ ਤਾਂ ਗੱਟਾ ਕਣਕ ਦਾ ਮਿਲਦਾ ਸੀ ਸਾਨੂੰ, ਹੁਣ ਉਹ ਪੰਦਰਾਂ ਕਿਲੋ ਕਰੀ ਤੀ, ਪੰਦਰਾਂ ਚੋਂ ਵੀ ਦਸ ਰਹਿ ਗਈ।
ਹਾਂ, ਅੱਛਾ।
ਦਸ ਕਿਲੋ ਨਾਲ ਮਹੀਨਾ ਕਿਵੇਂ ਚੱਲੂਗਾ? ਕੱਲਾ ਵੀ ਹੋਵੇ ਭਾਵੇਂ ਦੋ ਹੋਣ।
ਹੁਣ ਫਿਰ ਵੋਟਾਂ ਲੈਣ ਆਉਣਗੇ, ਫਿਰ ਕੀ ਕਹੋਗੇ ਫਿਰ ਉਹਨੂੰ?
ਵੋਟਾਂ ਵਾਲਿਆਂ ਨੂੰ ਕਹਾਂਗੇ ਕਣਕ ਦਾਲ ਤਾਂ ਸਾਡੀ ਕੋਈ ਜਵਾਕ ਵੀ ਲੱਗੇ ਜਿਨ੍ਹਾਂ ਦੇ ਘਰ ਡਿੱਗੇ ਪਏ ਨੇ, ਜਾਂ ਇਹਦੇ ਕੁਛ ਵੀ ਨਹੀਂ ਹੈਗਾ। ਉਹ ਭੈਣ ਖੜੀ ਸੀਗੀ।
ਘਰ ਪਵਾਏ ਨਹੀਂਗੇ?
ਕਿਸੇ ਦੇ ਨਹੀਂ ਘਰ। ਜੇ ਤੂੰ ਮੇਰਾ ਘਰ ਦੇਖੇ, ਮੇਰਾ ਭਾਵੇਂ ਅੱਜ ਦੱਬ ਲੈ ਘਰ, ਮੈਂ ਘਰ ਕਿੱਥੋਂ ਪਾ ਲੂੰਗੀ?
ਅੱਛਾ, ਲਿਖ ਕੇ ਲੈ ਜਾਂਦੇ ਨੇ ਇਹ?
ਲਿਖ ਕੇ ਲੈ ਜਾਂਦੇ ਨੇ ਜੀ, ਕੋਈ ਨਹੀਂ ਪਾਉਂਦਾ ਕਿਸੇ ਦਾ, ਨਾ ਕੋਈ ਸੁਣਦਾਗਾ, ਕਿਸੇ ਦੀ ਗੱਲ ਨਹੀਂ ਸੁਣਦਾ ਕੋਈ।
ਫਿਰ ਵੋਟਾਂ ਇਸ ਵਾਰ ਤੁਸੀਂ ਕਿਹਦੇ ਕਹਿਣ ਤੇ ਪਾਓਗੇ? ਕਿਉਂਕਿ ਵੋਟਾਂ ਵੇਲੇ ਤਾਂ ਫਿਰ ਆਪਾਂ ਉਦੋਂ ਵੀ ਚਲੇ ਜਾਂਦੇ ਆ ਵੋਟਾਂ ਪਾਉਣ ਵਾਸਤੇ।
ਵੋਟਾਂ ਵੇਲੇ ਤਾਂ ਫਿਰ ਜੱਟ ਹੱਥ ਬੰਨ੍ਹਦੇ ਨੇ, ਤਾਂ ਮਗਰ ਲੱਗ ਲੈਂਦੇ ਇੱਕ ਦੂਜੇ ਭੈਣ ਭਾਈ ਦੇ, ਤਾਂ ਪਾ ਦਿੰਦੇ ਆ।
ਫਿਰ ਉਦੋਂ
ਹੁਣ ਜੇ ਤੂੰ ਕਹਿ ਦੇਂਗਾ ਤੇਰੇ ਮਗਰ ਲੱਗ ਜਾਂਗੇ ਤਾਂ ਪਾ ਦਾਂਗੇ ਵੀ ਅਸੀਂ ਬਣਵਾਵਾਂਗੇ, ਮਗਰ ਕੋਈ ਨਹੀਂ ਪੁੱਛਦਾ ਜੀ ਸਾਨੂੰ।
ਜੀ ਮੈਂ ਤਾਂ ਆਹ ਕੰਮ ਬਣਾ ਦੂੰਗਾ, ਮੈਂ ਆਹ ਬਣਾ ਦੂੰਗਾ, ਇਸ ਲਾਲਚ 'ਚ ਅਸੀਂ ਕਹਿੰਦੇ ਨੇ ਵੀ ਕੰਮ ਸਾਡਾ ਕੰਮ ਬਣਾਉਣਗੇ ਇਹ ਹੈ। ਅਸੀਂ ਤਾਂ ਫਿਰ ਇੱਕ ਥਾਂ ਤਾਂ ਵੋਟ ਸਿੱਟਣੀ ਸਿੱਟਣੀ ਹੈ। ਜੇ ਕੋਈ ਸਾਡਾ ਕੰਮ ਨਹੀਂ ਬਣਾਊਗਾ ਫਿਰ ਅਸੀਂ ਹੁਣ ਦੱਸ ਕੀ ਗੱਲ ਦੇ ਡਾਂਗ ਮਾਰ ਗਏ ਹੈ? ਜੇ ਕੋਈ ਬਣਾਊ ਕੰਮ ਫੇਰ ਹੀ ਹੈਗਾ, ਜਦੋਂ ਕੋਈ ਕੰਮ ਨਹੀਂ ਬਣਾਉਂਦਾ। ਹਾਂ, ਉਹੀ ਤਾਂ ਗੱਲ ਹੈ ਜੀ।
ਕਿਵੇਂ ਬੇਬੇ, ਜੇ ਬੰਦੇ
ਜੇ ਬੋਲ ਪੈਂਦੇ ਆ, ਕਹਿੰਦੇ ਇਹਨਾਂ ਨੂੰ ਸੂਹ ਨਹੀਂ ਗੱਲ ਕਰਨ ਦੀ, ਪਰੇ ਹੋ ਜਾਓ, ਸਾਨੂੰ ਗੱਲ ਨਹੀਂ ਕਰਨ ਦੇ ਕਿਸੇ ਨੇ ਹੈਂ, ਸਾਨੂੰ ਗੱਲ ਨਹੀਂ ਕਰਨ ਦਿੰਦੇ ਸਾਡੇ ਬੰਦਿਆਂ ਨੂੰ। ਮੂਹਰੋਂ ਰੋਕ ਦਿੰਦੇ, ਅੱਗੇ ਹੀ ਰੋਕ ਦਿੰਦੇ ਆ। ਜੇ ਕੋਈ ਅਫਸ- ਜਦੋਂ ਕੋਈ ਮੂਹਰੋਂ ਆ ਜਾਂਦੇ ਆ, ਚਾਰ ਬੰਦੇ ਇਕੱਠੇ ਹੋ ਕੇ, ਹੁਣ ਤਾਂ ਜ਼ਿਮੀਂਦਾਰ ਰੋਕਦੇ ਆ ਵੀ ਇਹਨਾਂ ਨੂੰ ਚੱਜ ਨਹੀਂ ਗੱਲ ਕਰਨ ਦਾ।
ਕੌਣ ਰੋਕ ਦਿੰਦਾ?
ਜ਼ਿਮੀਂਦਾਰ ਰੋਕਦੇ ਨੇ, ਜਦੋਂ ਜ਼ਿਮੀਂਦਾਰ ਮੂਹਰੇ ਹੁੰਦੇ ਨੇ ਨਾ ਚਾਰ, ਉਹੀ ਰੋਕਦੇ ਨੇ ਵੀ ਹੱਟ ਪਿੱਛੇ ਤੁਸੀਂ ਹੋ, ਅਸੀਂ ਹੁੰਨੇ ਆ।
ਪੈਨਸ਼ਨ ਪੈਨਸ਼ਨ ਵੱਜੀ ਨਹੀਂ ਕਿ ਤੁਹਾਡੀ?
ਨਾ, ਮੇਰੀ ਉਹਦੀ ਵੀ ਨਹੀਂ ਵੱਜੀ, ਉਹ ਵਿਚਾਰੀ ਵੱਜੋ ਬੱਤੀ, ਬੰਦਾ ਦਾਰੂ ਪੀਂਦਾ ਮਣ ਮਣ, ਉਹ ਖੜੀ ਆ ਗਈ ਹੈਂ।
ਜਦੋਂ
ਹੈਂਡੀਕੈਪਟ ਆ ਉਹ ਵਿਚਾਰੀ, ਕਿ ਦੂਰ ਦੂਰ ਤੱਕ ਫਿਰਾਈ ਪਰ ਉਹਦੀ ਪੈਨਸ਼ਨ ਨਹੀਂ ਲੱਗੀ ਜੀ। ਵਾਧੂ ਟੈਸਟ ਟੂਸਟ ਕਰਾਈ।
ਜਦੋਂ ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਦੱਸਦੇ ਹੋ ਤੁਸੀਂ ਗੱਲ?
ਦੱਸਦੇ ਆ ਜੀ, ਜਾਂਦੀ ਹੈ ਇਹ ਵਿਚਾਰੀ, ਕੋਈ ਸੁਣਾਈ ਨਹੀਂ ਕਰਦਾ ਜੀ, ਨਾ ਕੋਈ ਮੈਂਬਰ ਨਾ ਕੋਈ ਸਰਪੰਚ। ਸਾਡੇ ਤਾਂ ਮੈਂਬਰ ਸਰਪੰਚ ਹੈ ਹੀ ਨਹੀਂ ਕੋਈ। ਵੋਟਾਂ ਵੇਲੇ ਮੈਂਬਰ ਸਰਪੰਚ ਹੁੰਦੇ ਨੇ, ਸਾਡੀ ਸੁਣਾਈ ਸੁਣੂਈ ਨਹੀਂ ਕੋਈ ਕਰਦਾ ਜੀ।
ਵੋਟ ਫਿਰ ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ ਜਾਂ ਅਕਾਲੀਆਂ ਨੂੰ ਕਿਹਨੂੰ ਪਾਉਂਗੇ ਫਿਰ?
ਅਸੀਂ ਤਾਂ ਕਿਸੇ ਨੂੰ ਵੀ ਨਹੀਂ ਪਾਉਂਦੇ ਜੀ।
ਕਿਸੇ ਨੂੰ ਵੀ ਨਹੀਂ ਬੋਲਣਾ, ਚਿੱਤ ਅੱਕ ਗਿਆ ਭਾਈ ਵੋਟਾਂ ਪਾ ਪਾ ਕੇ। ਸਾਡਾ ਬੰਦਾ ਬੋਲਣ ਲੱਗਾ ਕਿ ਕਾਕਾ ਅਹ ਬਾਦਲ ਦੀ ਨੂੰਹ ਆਈ, ਕਹਿੰਦੇ ਇਹ ਤਾਂ ਸੂਹ ਨਹੀਂ ਬੋਲਣ ਦੀ, ਪਿੱਛੇ ਹਟਾਤਾ ਸਾਡੇ ਬੰਦਿਆਂ ਨੂੰ।
ਬਾਦਲ ਦੀ ਨੂੰਹ ਨੇ ਤਾਂ ਬਹੁਤ ਕੰਮ ਕਰਾਏ ਨੇ।
ਕੁਛ ਨਹੀਂ ਕੀਤਾ ਸਾਡੇ ਦਾ ਕਿਸੇ ਨੇ, ਸਾਡਾ ਤਾਂ ਕੁਛ ਵੀ ਨਹੀਂ ਕੀਤਾ ਕਿਸੇ ਨੇ। ਸਾਡੇ ਵਰਗੇ ਕੋਠੇ ਢਹਿ ਗਏ ਗਰੀਬਾਂ ਦੇ।
ਸਾਡੇ ਵਰਗੇ ਤਾਂ ਰਹਿ ਹੀ ਨਹੀਂ, ਜਿਹਦੇ ਕਿਰਾਏ ਨੇ ਕੰਮ ਉਹਨਾਂ ਦੇ ਕਿਰਾਏ ਨੇ।
ਸਾਡਾ ਤਾਂ ਕੁਛ ਨਹੀਂ ਕੀਤਾ।
ਬੱਚੇ ਸਾਡੇ ਪੜ੍ਹੇ ਲਿਖੇ ਨੇ, ਬੱਚੇ ਸਾਡੇ ਪੜ੍ਹੇ ਲਿਖੇ ਨੇ, ਕਿਸੇ ਨੂੰ ਨੌਕਰੀ ਨਹੀਂ ਮਿਲੀ।
ਕਿਸੇ ਨੂੰ ਨੌਕਰੀ ਨਹੀਂ ਮਿਲੀ।
ਪਿਲਛਣ ਪਿੱਛੇ ਕਹਿਣਾ ਤਾਂ
ਤੁਸੀਂ ਇੱਥੇ ਨਰੇਗਾ ਦੇ ਵਿੱਚ ਆਉਂਦੇ ਹੋ, ਕਿੰਨਾ ਕੁ ਸਮਾਂ ਕੰਮ ਮਿਲ ਜਾਂਦਾਗਾ? ਕਿਸੇ ਨਾਲ ਹੀ ਚੱਲ
ਕਿਹੜਾ ਮਿਲਦਾ ਵੀਰਾ, ਕਦੇ ਨੌ ਆ ਜਾਂਦਾ, ਕਦੇ ਆਉਂਦਾ ਨਹੀਂ।
ਮੈਂਬਰ ਹੈ ਇਹ, ਪੁੱਛ ਲਓ ਇਹਨਾਂ।
ਕਦੇ ਆਉਂਦਾ ਨਾ, ਕਦੇ ਆਉਂਦਾ ਨਹੀਂ ਮਹਾ।
ਅੱਛਾ, ਤੁਸੀਂ ਮੌਕੇ ਦੇ ਮੈਂਬਰ ਹੋ?
ਹਾਂ, ਇਹ ਮੈਂਬਰ।
ਤੇ ਫਿਰ ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਦੱਸਦੇ ਹੋ ਤੁਸੀਂ ਆਪ?
ਦੱਸਦੇ ਆ ਭਾਈ, ਕੋਈ ਨਹੀਂ ਸੁਣਦਾ ਸਾਡੀ ਤਾਂ।
ਕੋਈ ਨਹੀਂ ਸੁਣਦਾ।
ਜਦੋਂ ਵੋਟਾਂ ਪਵਾਉਣੀਆਂ ਤੀ ਉਦੋਂ ਕਹਿੰਦੇ ਪੱਚੀ ਸੌ ਤੁਹਾਡਾ ਪੈਨਸ਼ਨਾਂ ਦਾ ਕਰਾਂਗੇ।
ਹੁਣ ਕਹਦੇ
ਬੜੇ ਹੁਣ ਕੋਈ ਨਹੀਂ ਕਰਿਆ ਤੇ ਝਾੜੂ ਫੇਰਤਾ ਜਮਾ ਝਾੜੂ ਵਾਲਿਆਂ ਨੇ ਤਾਂ।
ਹਾਂ, ਫਿਰ ਹੁਣ ਵੋਟਾਂ ਕਿਹਨੂੰ ਪਾਵਾਂਗੇ ਆਪਾਂ?
ਹੁਣ ਤਾਂ ਇਹ
ਹੁਣ ਜੇ ਤੈਂ ਕਹਿਤਾ ਵੀ ਉਹਨੂੰ ਪਾ ਦੇ ਬੇਬੇ, ਤੇਰੇ ਮਗਰ ਲੱਗ ਜਾਂਗੇ, ਫਿਰ ਤੂੰ ਲੀਡਰ ਬਣ ਜਾਏਗਾ, ਤੂੰ ਕੁਰਸੀ ਤੇ ਬਹਿ ਜਾਏਗਾ।
ਫੇਰ ਤੂੰ ਆਖੇਗਾ ਭਾਈ ਤੂੰ
ਫਿਰ ਤੂੰ ਨਹੀਂ ਮਿਲਦਾ ਸਾਨੂੰ, ਤੂੰ ਵੋਟਾਂ ਪਵਾ ਲੇਗਾ, ਮਿਲਦਾ ਨਹੀਂ ਸਾਨੂੰ, ਲੁੱਕ ਜਾਏਗਾ, ਫਿਰ ਅਸੀਂ ਕੀ ਕਰੀਏ?
ਉਹ ਜਿਹੜਾ ਵੋਟਾਂ ਪਵਾਉਂਦਾ ਮੂਹਰੇ ਲੁੱਕ ਜਾਂਦਾ, ਫਿਰ ਉਹ ਉਹਦੇ ਤਾਂ ਕਹਿ ਦਿੰਦਾ ਵੋਟਾਂ ਪਾਓ ਸਾਨੂੰ, ਅਸੀਂ ਲੱਗ ਜਾਂਦੇ ਹਾਂ ਮਾਂਗਰ ਵੀਰਾ। ਫਿਰ ਅਗਲਾ ਲੁੱਕ ਜਾਂਦਾ ਕੋਠੀਆਂ 'ਚ ਬਾਹਰ ਲਾ ਕੇ, ਕਹਿੰਦਾ ਜਦੋਂ ਸੁੱਤਾ ਪਿਆ ਆਰਾਮ ਕਰਦਾ, ਅਸੀਂ ਜਾਉਕ ਕੇ ਆ ਜਾਂਦੇ ਉੱਥੇ। ਕੋਈ ਨਹੀਂ ਸਰਪੰਚਾਂ ਦੀ ਸੁਣਦਾ ਕੋਈ।
ਜਦੋਂ ਦੁਬਾਰੇ ਆਉਂਦੇ ਨੇ ਫਿਰ ਉਹੀ ਬੰਦੇ ਵੋਟਾਂ ਨੂੰ, ਫਿਰ ਉਹਨਾਂ ਨੂੰ ਪੁੱਛਦੇ ਕਿਉਂ ਨਹੀਂ ਤੁਸੀਂ ਘੇਰਦੇ?
ਹੁਣ ਝਾੜੂ ਵਾਲਾ ਆਊ, ਘੇਰਾਂਗੇ।
ਅੱਛਾ,
ਕੋਈ ਆਵੇ ਹੁਣ ਘੇਰਾਂਗੇ, ਭਾਵੇਂ ਤੁਸੀਂ ਪੁੱਤ ਨਾਲ ਆ ਜਿਓ।
ਛਿੱਤਰ ਲਾ ਕੇ ਮਗਰ ਪਿਆ ਉਹ ਹੁਣ ਸਾਰੀਆਂ ਉਹਨਾਂ ਦੇ ਝਾੜੂ ਵਾਲੇ ਦੇ ਨੇ, ਹੋਰ ਕਿਸੇ ਦੇ ਸਾਲੇ ਨਹੀਂ ਲੱਗਦੇ। ਸਾਡੀ ਵੋਟ ਆਪਦੀ ਆ ਖੁਦ, ਅਸੀਂ ਪਾ- ਪਾਗੇ ਚਾਹੇ ਨਾ ਪਾਗੇ ਕਿਸੇ ਨੂੰ।
ਕਹਿੰਦੇ ਸੂਹ ਨਹੀਂ
ਹਾਂ, ਤਾਂ ਪਵਾਂਗੇ ਮਗਰ। ਉਰੇ ਆ ਨਹੀਂ, ਇਹਨੂੰ ਵੇਖ ਲਾ ਬੱਜੋ ਬੱਤੀ ਆ ਵਿਚਾਰੀ।
ਨਹੀਂ, ਇਹ ਤਾਂ
ਆਹ ਇਹਨੂੰ ਫਰੀਦਕੋਟ ਤੱਕ ਭਜਾਤਾ ਡਾਕਟਰਾਂ ਨੇ।
ਕੋਈ ਨਹੀਂ ਸੁਣਦਾ ਸਾਡੀ।
ਉੱਥੇ ਜਾਓ।
ਮੈਂ ਦਸ ਘਰਾਂ ਦਾ ਗੋਹਾ ਕੂੜਾ ਛੱਡਦੀ ਹੈਗੀ, ਮੇਰੀ ਕਿਸੇ ਨੇ ਨਹੀਂ ਗੱਲ ਸੁਣੀ। ਸਾਰੇ ਵਿਹੜੇ 'ਚ ਪਿੰਡ 'ਚ ਪੁੱਛਿਆ ਜਾਵੇ ਵੀ ਇਹ ਬੁੜੀ ਕੰਮ ਕਰਦੀ ਹੈਗੀ।
ਪਹਿਲਾਂ ਕੈਪਟਨ ਰਹਿ ਗਿਆ ਪੰਜ ਸਾਲ, ਉਹਨੇ ਕਿਸ ਕਰਾਇਆ?
ਸਾਨੂੰ ਕਹਿੰਦਾ ਵੀ ਪੱਚੀ ਸੌ ਰੁਪਿਆ ਦੇਵਾਂਗੇ ਸਾਨੂੰ ਸਾਨੂੰ ਪਾਸ ਉਹ ਜਿਹੜਾ ਹਜ਼ਾਰ ਤੀ ਉਹ ਨਹੀਂ ਦਿੱਤਾ ਸਾਨੂੰ। ਸਾਨੂੰ ਦਿੱਤਾ ਕੀ ਹੈ ਕਿਸੇ ਨੇ? ਸਿਰ ਤੋਂ ਸਾਡੇ ਟੋਕਰੀਆਂ ਨਹੀਂ ਲਈਆਂ। ਆ ਜੇ ਸਾਨੂੰ ਬੋਲਣ ਦਾ ਟਾਈਮ ਨਹੀਂ ਦਿੰਦੇ ਬੇਟੇ।
ਆਗੇ ਸੂਹ ਨਹੀਂ ਸਾਡੇ ਬੰਦੇ ਬੋਲਦੇ ਤਾਂ ਦਿੰਦੇ ਨੀ, ਜਦੋਂ ਕੋਈ ਲੀਡਰ ਆ ਜੇ ਪਿੰਡ ਦਾ ਦਿੰਦਾ ਨਹੀਂ ਟਾਈਮ, ਜੱਟ ਜਮਾਂ ਨਹੀਂ ਦਿੰਦੇ।
ਕਿਉਂ ਨਹੀਂ ਬੋਲਦੇ?
ਉਹ ਤਾਂ ਸਾਨੂੰ ਸਾਡੇ ਹੋਰ ਹੀ ਨਹੀਂ ਬੋਲਣ ਦਿੰਦੇ ਵੱਡੇ ਬੰਦੇ ਜੱਟ ਜ਼ਿਮੀਂਦਾਰ।
ਮੂਹਰੇ ਹੋਰ ਕੌਣ ਬੋਲਦਾ?
ਕੋਈ ਵੀ ਨਾ ਆਪ ਬੋਲਦਾ ਜੱਟ।
ਜੱਟ ਇਕੱਠੇ ਹੋ ਜਾਂਦੇ ਨੇਗੇ, ਕੋਈ ਨਹੀਂ ਕਿਸੇ ਨੂੰ।
ਬੋਲਾਂਗੇ, ਤੁਸੀਂ ਨਾ ਬੋਲੋ।
ਕਹਿੰਦਾ ਤੁਸੀਂ ਤੁਹਾਡੀ ਗੱਲ ਸੁਣਾਂਗੇ, ਬਾਅਦ ਚ ਸੁਣਾਂਗੇ, ਆਏ ਕਹਿੰਦੇ ਨੇ ਸਾਨੂੰ।
ਫਿਰ ਅਨਪੜ੍ਹਾਂ ਕੋਲ ਵੋਟਾਂ ਨੂੰ ਕਿਉਂ ਨਹੀਂ ਉਹ ਕਹਿੰਦੇ?
ਵੋਟਾਂ ਵੇਲੇ ਤਾਂ ਮਿੱਠੇ ਪਿਆਰੇ ਹੋ ਜਾਂਦੇ ਆ, ਮੂਹਰੇ ਲਾ ਲੈਂਦੇ
ਵੇਲੇ ਤਾਂ ਐਂ ਕਹਿੰਦੇ ਨੇ ਵੀ ਇਹ ਸਾਡੀ ਗਲੀ ਆ, ਵੀ ਇਹ ਪਵਾਉਣਗੇ ਵੋਟਾਂ। ਵੋਟਾਂ ਵੇਲੇ ਤਾਂ ਸਾਰੇ ਮੂਹਰੇ ਹੁੰਦੇ ਨੇ।
ਫਿਰ ਤੁਸੀਂ ਕਾਹਤੋਂ ਮਗਰ ਲੱਗ ਜਾਂਦੇ ਫਿਰ?
ਹੁਣ ਜੇ ਬਾਈ ਤੈਂ ਕਹਤਾ ਤੇਰੇ ਮਗਰ ਲੱਗ ਜਾਂਗੇ, ਅਸੀਂ ਤਾਂ ਤੈਨੂੰ ਪਾ ਦਾਂਗੇ ਹੈਂ। ਫਿਰ ਗਲਤੀ ਨੇ ਤਾਂ ਡੋਬ ਰੱਖੇ ਆ, ਤਾਈਆਂ ਤਾਂ ਲੰਗੜੀਆਂ ਡੋਡੀਆਂ ਹੋ ਰਹੀਆਂ ਨੇ, ਕਿਸੇ ਦੀ ਪਿਲਸਣ ਵੀ ਨਹੀਂ ਬੰਨਦੀ।
ਇਹਦਾ ਵਿਚਾਰੇ ਦਾ ਘਰ ਡਿੱਗਣ ਵਾਲਾ, ਡਿੱਗਣੇ ਤੇੜਾ ਨੱਪ ਕਹਿੰਦੇ ਆ ਬੱਜੋ ਬੱਤੀ ਆ ਜਿਹੜੀ।
ਹੈਂ ਵੀ ਕਿਸੇ ਦੀ ਪਿਲਸਣ ਵੀ ਹੋਣੀ, ਜੇ ਬੱਜੋ ਬੱਤੀ ਇਹਦੀ ਪਿਲਸਣ ਹੋਣੀ ਚਾਹੀਦੀ ਹੈ ਨਾ।
ਕਿਵੇਂ ਬੇਬੇ?
ਜਿਹੜੇ ਆਏ ਨਹੀਂ ਉਹ ਬੋਲੋ।
ਸਾਡੇ ਤੇ ਪੈਸੇ ਨਹੀਂ ਆਏ ਨਰੇਗਾ ਦੇ, ਦੋ ਮਿੰਟਾਂ ਦੇ। ਹਾਂ, ਸੂਏ ਤੇ ਲੱਗਾ ਸੀ ਕੰਮ ਸਾਡਾ। ਹਾਂ, ਸਾਡੇ ਪੈਸੇ ਨਹੀਂ ਆਏ। ਸਿਆਲ ਚ ਕੰਮ ਕਰਾ ਸੂਏ ਤੇ ਤੇ ਆ ਪੈਸੇ ਨਹੀਂ ਆਏ ਸਾਡੇ।
ਹੋਰ ਵੀ ਇੱਥੇ ਹੈਗੀਆਂ ਅ, ਔਰਤਾਂ, ਅ, ਤੁਸੀਂ ਇੱਥੇ ਨਰੇਗਾ ਚ ਆਉਂਦੇ ਹੋ, ਕੀ ਲੱਗਦਾ ਜਿਹੜੀਆਂ ਸਰਕਾਰਾਂ ਹੁਣ ਆਉਂਦੀਆਂ ਨੇ ਵਾਅਦੇ ਕਰਦੀਆਂ, ਉਹ ਪੂਰੇ ਕਰਦੀਆਂ ਨੇ?
ਨਹੀਂ ਜੀ, ਨਹੀਂ, ਵਾਅਦੇ ਪੂਰੇ ਨਹੀਂ ਕਰਦੀਆਂ, ਸਿਰਫ ਲਾਰਿਆਂ ਤੋਂ ਸਿਵਾਏ ਹੋਰ ਕੋਈ ਪੱਲੇ ਕੱਖ ਨਹੀਂ ਪਾਉਂਦੀਆਂ। ਜਾਣੀ ਜਿਹੜਾ ਸਾਡੀ ਮੰਗ ਹੈ, ਅਸਲ ਵਿੱਚ ਮੰਗਾਂ ਨੇ ਜਿਹੜੀਆਂ ਮਜ਼ਦੂਰਾਂ ਦੀਆਂ, ਉਹ ਉਵੇਂ ਦੀਆਂ ਉਵੇਂ ਰਹਿੰਦੀਆਂ ਨਾ। ਜਿਹੜੇ ਵੱਡੇ ਲੋਕ ਲੀਡਰ ਆ, ਜਿਹੜੇ ਇਹਨਾਂ ਦੇ ਮਗਰ ਲੱਗਦੇ, ਇੱਥੋਂ ਦੇ ਘੜੰਮ ਚੌਧਰੀ ਜਾਂ ਇੱਥੋਂ ਦੇ ਜਿਹੜੇ ਸਰਪੰਚ ਮ, ਜਾਂ ਪੰਚ ਜਿਹੜੇ ਇਹਨਾਂ ਦੇ ਮਗਰ ਲੱਗਦੇ ਆ, ਉਹ ਸਾਡੇ ਲੋਕਾਂ ਨੂੰ ਇੱਥੇ ਗੁੰਮਰਾਹ ਕਰਕੇ ਆਪਦਾ ਕੰਮ ਧੰਦਾ ਆਪ ਲੈ ਜਾਂਦੇ ਆ।
ਨਹੀਂ, ਜਦੋਂ ਲੀਡਰ ਆਉਂਦੇ ਨੇ ਫਿਰ ਤੁਸੀਂ ਸਾਰੇ ਬੋਲਦੇ ਕਿਉਂ ਨਹੀਂ ਇਕੱਠੇ?
ਬੋਲਦੇ ਆ, ਮੈਂ ਮੈਂ ਜਥੇਬੰਦੀ 'ਚ ਕੰਮ ਕਰਦਾ।
ਇੱਕ ਬੰਦਾ ਰੋਕ ਲੂ ਤੁਹਾਨੂੰ, ਦੋ ਰੋਕ ਲੈਣਗੇ, ਸਾਰੇ ਥੋੜੀ ਰੋਕ ਲੈਣਗੇ।
ਦੇਖੋ, ਮੈਂ ਲ- ਲੜਦਾ ਮੈਂ ਲੜਦਾ, ਲੜਾਈ ਲੜਦਾ, ਮੈਂ ਡਾਕਟਰ ਦਰਸ਼ਨਪਾਲ ਦੇ ਨਾਲ ਕੰਮ ਕਰਦਾ। ਸਾਡਾ ਹੈਗਾ ਦਲਿਤ ਮਜ਼ਦੂਰ ਮੁਕਤੀ ਮੋਰਚਾ। ਮੈਨੂੰ ਪੈਂਤੀ ਚਾਲੀ ਸਾਲ ਹੋ ਗਏ ਜਥੇਬੰਦੀ ਦੇ ਵਿੱਚ ਕੰਮ ਕਰਦੇ ਨੂੰ। ਮੈਂ ਇਹਨਾਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ ਔਰ ਬਜ਼ੁਰਗਾਂ ਨੂੰ, ਬੱਚਿਆਂ ਨੂੰ ਮੈਂ ਸਾਰਿਆਂ ਨੂੰ ਸਮਝਾਉਣਾ ਕਿ ਸਾਡੇ ਲੋਕਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ। ਸਾਨੂੰ ਇਹਨਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਆਪਣੇ ਹੱਕੀ ਮੰਗਾਂ, ਜਾਇਜ਼ ਮੰਗਾਂ ਜੋ ਹਨ।
ਹਾਂ, ਸਾਡੇ ਨਾਲ ਹੋਰ ਵੀ ਮਾਤਾ ਨੇ। ਮਾਤਾ, ਤੁਸੀਂ ਇੱਥੇ ਜਦੋਂ ਆਉਂਦੇ ਆ ਲੀਡਰ, ਉਹਨਾਂ ਨੂੰ ਪੁੱਛਦੇ ਹੋ ਸਵਾਲ ਵੀ ਅਸੀਂ ਸਾਡੀਆਂ ਮੰਗਾਂ ਕਿਉਂ ਨਹੀਂ ਪੂਰੀਆਂ ਕਰਦੇ?
ਨਹੀਂ ਕਰਦੇ ਜੀ। ਬਥੇਰਾ ਪੁੱਛਦੇ ਨੇ, ਕਰਦੇ ਨੇ, ਸਾਡਾ ਕੰਮ ਬਣਦਾ ਹੀ ਨਹੀਂਗਾ ਕੋਈ।
ਕਿਉਂ ਨਹੀਂ ਕਰਦੇ?
ਸਾਡੇ ਕੰਮ ਵੀ ਬੰਦ ਰਹਿੰਦੇ ਨੇਗੇ।
ਸਰਕਾਰ ਤਾਂ ਕਹਿ ਰਹੀ ਹੈ ਅਸੀਂ ਗਰੀਬਾਂ ਦਾ ਬਹੁਤ ਕੁਝ ਕਰ ਰਹੇ ਹਾਂਗੇ।
ਕੁਛ ਨਹੀਂ ਆਇਆ ਜੀ, ਕੁਛ ਨਹੀਂ। ਹੁਣ ਤਾਂ ਕਹੀ ਜਾਂਦੀ ਸਰਕਾਰ ਤਾਂ ਪੱਚੀ ਪੱਚੀ ਸੌ ਰੁਪਇਆ ਪਾਤਾ, ਕੁਛ ਨਹੀਂ ਆਇਆ ਹੈਗਾ ਨਾ।
ਹੁਣ ਤਾਂ ਸੌ ਕੁਛ ਕਹਿਣਗੇ, ਹੁਣ ਤਾਂ ਵਾਧੂ ਕੁਛ ਕਹਿਣਗੇ, ਲਾਲਚ ਦੇਣਗੇ ਲੋਕਾਂ ਨੂੰ।
ਇੱਕ ਵਾਰੀ ਪੈਸੇ ਪਾ ਕੇ ਲਾਭ ਪੱਤਰੀਆਂ ਤੇ ਮੁੜ ਕੇ ਪੈਸੇ ਨਹੀਂ ਪਾਏ। ਸਾਰੀਆਂ ਬੁੜੀਆਂ ਨੇ ਵਿਚਾਰੀਆਂ ਨੇ ਚੱਕੇ ਕਾਗਜ਼ ਪੱਤਰ ਚੱਕ ਚੱਕ ਉਹ ਦੁੱਗਣੇ ਪੈਸੇ ਉੱਤੇ ਲਾਤੇ।
ਸਮਝ ਕਰੋਨਾ ਦੇ ਟੀਕੇ ਲਾ ਲਾ ਮੋੜ।
ਹਾਂ, ਨਾ ਨਾ ਜੀ, ਕੁਛ ਨਹੀਂ, ਕੁਛ ਨਹੀਂ ਨਾ। ਹਾਂ, ਅਸੀਂ ਤਾਂ ਸਮਝਾ ਬੁੜੀਆਂ ਉੱਤੇ ਵੱਧ ਪੈਸੇ ਲਵਾ ਦਿੰਦੇ ਨੇ, ਇੱਥੇ ਕਰਾ ਲਿਓ
ਦੋ ਸਾਲ ਹੋ ਗਏ ਸਰਕਾਰ ਆਈ ਨੂੰ ਤੇ ਤੁਹਾਡਾ ਚੌਵੀ ਚੌਵੀ ਹਜ਼ਾਰ ਰੁਪਇਆ ਬਣ ਗਿਆ, ਹੁਣ ਉਹ ਪੁੱਛੋ ਉਹਨਾਂ ਤੋਂ।
ਹਾਂ, ਕੁਛ ਨਹੀਂ ਜੀ, ਸਾਨੂੰ ਤਾਂ ਕੁਛ ਨਹੀਂ ਤੇ ਹਾਂ
ਕਿੱਥੇ ਜਾਈਏ ਜੀ? ਮੇਲੇ ਤਾਂ ਜਾਈਏ ਜੀ। ਐਡੇ ਐਡੇ ਰੋਗ ਲੱਗੇ ਪਏ ਨੇ, ਹੁਣ ਪੈਸੇ ਵੱਧੇ ਤੋੜੇ, ਆਪਰੇਸ਼ਨ ਨਹੀਂ ਕਰਾ ਸਕਦੀ ਮੈਂ। ਰੰਡੀ ਲੂਣੀ ਤੀਵੇਂ, ਰੰਡੀ ਮੇਰੀ ਨੂੰਹ ਹੈ। ਘਰੇ ਮੇਰੇ ਨਿੱਕੇ ਨਿੱਕੇ ਪੋਤੇ ਪੋਤੀਆਂ ਨੇ ਤੇ ਦੋਨੇ ਸੱਸ ਨੂੰ ਹਾਂ ਰੁਜ਼ਗਾਰ ਕਰਦੀਆਂ ਖਾਂਦੀਆਂ।
ਆਹੋ, ਕਿਵੇਂ ਕਿਵੇਂ ਤੁਸੀਂ ਕੀ ਕਹਿੰਦੇ ਸੀ?
ਫਿਰ ਤਾਂ ਜੀ ਨਰੇਗਾ ਵਾਲੇ ਪੈਸੇ ਨਹੀਂ ਆਏ ਹੈਗੇ ਸਾਡੇ। ਹਾਂਜੀ, ਨਰੇਗਾ ਵਾਲੇ ਪੈਸੇ ਸਾਨੂੰ ਕਹਿੰਦੇ ਵੀ ਉਹ ਆਉਣੇ ਚਾਹੀਦੇ ਨੇ ਸਾਨੂੰ। ਨਰੇਗਾ ਵਾਲੇ ਪੈਸੇ ਰੁਕੇ ਪਏ ਨੇ।
ਤੁਹਾਡੇ ਸਾਰਿਆਂ ਦੇ ਜਵਾਕ ਪੜ੍ਹੇ ਹੋਏ ਨੇਗੇ, ਉਹਨਾਂ ਨੂੰ ਮਿਲਿਆ ਕਿਸੇ ਨੂੰ ਕੋਈ ਰੁਜ਼ਗਾਰ?
ਕੁਛ ਨਹੀਂ ਮਿਲਿਆ ਹੈਗਾ, ਜਵਾਕ ਤਾਂ ਪੜ੍ਹੇ ਹੋਏ ਆ, ਕੁਛ ਨਹੀਂ ਮਿਲਦਾ ਹੈਗਾ। ਦਿਹਾੜੀਆਂ ਕਰ ਕਰਕੇ ਵਿਚਾਰੇ ਪੜ੍ਹਾਏ ਆ, ਉਹ ਬੈਠੇ ਆਗੇ ਉਹੇ ਜਿਹੇ ਉਹੇ ਜਿਹੇ। ਹੈਂ? ਮਿਲਦਾ ਹੀ ਨਹੀਂ ਜਾਏ ਕੁਛ, ਮਿਲ ਨਹੀਂ ਰਿਹਾ ਕੁਛ।